ਵੀਰਾਂ ਵਾਸਤੇ ਜਿਹੜਾ ਵਾ- ਜਿਨ੍ਹਾਂ ਨੇ ਸਾਡੇ ਵਾ- ਆਪਣੀਆਂ ਜਾਨਾਂ ਦਾਅ ਤੇ ਲਾ ਕੇ।
ਬੰਦੀ ਸਿੰਘ, ਬੰਦੀ ਸਿੰਘ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਬੰਦੀ ਸਿੰਘ, ਰਿਹਾ ਕਰੋ, ਬੰਦੀ ਸਿੰਘ, ਰਿਹਾ ਕਰੋ, ਬੰਦੀ ਸਿੰਘ, ਰਿਹਾ ਕਰੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bite bite.
ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵਿੰਦਰ ਸਿੰਘ ਪਜੋਲਾ, ਜ਼ਿਲ੍ਹਾ ਪ੍ਰਧਾਨ, ਕਿਸਾਨ ਯੂਨੀਅਨ ਸ਼ੇਰੇ ਪੰਜਾਬ। ਸੋ ਦੋਸਤੋ, ਅੱਜ ਅਸੀਂ ਇੱਥੇ ਅੱਜ ਇਹ ਟੋਲ ਪਲਾਜ਼ਾ ਫ੍ਰੀ ਕਰਵਾਇਆ ਹੈ, ਜੋ ਕਿ ਸਾਡੇ ਨੌਜਵਾਨ ਬੰਦੀ ਸਿੰਘ ਕਈ ਦਹਾਕਿਆਂ ਤੋਂ ਜੇਲ੍ਹਾਂ ਦੇ ਵਿੱਚ ਇਹਨਾਂ ਨੇ ਬੰਦ ਕੀਤੇ ਹੋਏ ਆ। ਸੋ ਕਈ ਇੱਕ ਵਾਰੀ ਸਮਾਂ ਆਇਆ ਸੀ ਕਿ ਕਹਿੰਦੇ ਵੀ ਇਹ ਕੌਮ ਖਤਮ ਹੋ ਗਈ। ਸਾਨੂੰ ਸਾਡੇ ਬਜ਼ੁਰਗਾਂ ਨੇ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੂੰ ਟੋਲ ਪਲਾਜ਼ਾ ਲਾ ਕੇ ਦੱਸਣਾ ਪਿਆ ਸੀ ਕਿ ਅਸੀਂ ਮਰੇ ਨਹੀਂ, ਅਸੀਂ ਜਿਊਂਦੇ ਹਾਂ। ਸੋ ਅੱਜ ਫੇਰ ਉਹੀ ਦੌਰ ਆਇਆ ਏ, ਸਾਨੂੰ ਟੋਲ ਪਲਾਜ਼ੇ ਫ੍ਰੀ ਕਰਵਾ ਕੇ ਦੱਸਣਾ ਪੈ ਰਿਹਾ ਏ ਕਿ ਉਹ ਬੰਦੀ ਸਿੰਘ ਸਾਡੇ ਐ, ਅਸੀਂ ਉਹਨਾਂ ਵਾਸਤੇ ਆਪਣੀਆਂ ਜਾਨਾਂ ਦੇਣ ਨੂੰ ਤਿਆਰ ਐ। ਸੋ ਇਹ ਸਰਕਾਰ ਜਿੰਨੀ ਜਲਦੀ ਹੋ ਸਕੇ ਸਮਝ ਲਵੇ, ਜਿੰਨੀ ਹੋਏ ਇਹ ਆਪਣੇ ਦਿਮਾਗ ਚੋਂ ਕੱਢ ਦੇਵੇ ਕਿ ਕੌਮ ਮਰ ਗਈ ਜਾਂ ਝੁਕ ਗਈ। ਸੋ ਅੱਜ ਅਸੀਂ ਇਹ ਟੋਲ ਪਲਾਜ਼ੇ ਸਾਰੇ ਫ੍ਰੀ ਕਰਾਏ ਹੋਏ ਆ ਉਹਨਾਂ ਵੀਰਾਂ ਵਾਸਤੇ ਜਿਹੜਾ ਵਾ- ਜਿਨ੍ਹਾਂ ਨੇ ਸਾਡੇ ਵਾਸਤੇ ਆਪਣੀਆਂ ਜਾਨਾਂ ਦਾਅ ਤੇ ਲਾ ਕੇ ਉਸ ਟਾਈਮ ਦੇ ਜ਼ਾਲਮ ਬੁੱਚੜ ਬੇਅੰਤੇ ਨੂੰ ਸੋਧਿਆ ਸੀ ਤੇ ਕੇਐਫਸੀ ਸਾਡੇ ਨੌਜਵਾਨਾਂ ਨੂੰ ਕੇਪੀਐਸ ਗਿੱਲ ਤੇ ਸੁਮੇਧ ਸੈਣੀ ਵਰਗਿਆਂ ਨੇ ਕੋਹ ਕੋਹ ਕੇ ਮਾਰਿਆ ਤੇ ਸਾਨੂੰ ਉਹਨਾਂ ਦਾ ਇਨਸਾਫ ਨਹੀਂ ਮਿਲਿਆ ਹਜੇ ਤੱਕ। ਜਸਵੰਤ ਸਿੰਘ ਖਾਲੜਾ ਸਾਹਿਬ, ਉਹਨਾਂ ਦਾ ਕਿਆ ਕਸੂਰ ਸੀ? ਸਿਰਫ ਉਹਨਾਂ ਨੇ ਹਿੰਦੂਤਵਾ ਸਰਕਾਰ ਦੇ ਮੂੰਹ ਤੇ ਸਾਹਮਣੇ ਇਹ ਲਿਆਤਾ ਸੀ ਕਿ ਤੁਹਾਡੇ ਪੱਚੀ ਹਜ਼ਾਰ ਲਾਵਾਰਸ ਮੁੰਡੇ, ਜਿਨ੍ਹਾਂ ਦਾ ਕੋਈ ਵੀ ਕਸੂਰ ਨਹੀਂ, ਘਰਾਂ ਚੋਂ ਚੱਕ ਕੇ ਮਾਰਤੇ। ਸੋ ਉਹਨੂੰ ਚੱਕ ਕੇ ਵਿਚਾਰੇ ਨੂੰ ਸ਼ਹੀਦ ਕਰਤਾ, ਇਹ ਨਹੀਂ ਪਤਾ ਲੱਗਿਆ, ਅੱਜ ਤੱਕ ਉਹਦੀ ਲਾਸ਼ ਨਹੀਂ ਮਿਲੀ। ਪਰ ਸਾਡੀਆਂ ਕੋਰਟਾਂ, ਸਾਡੇ ਵੱਡੇ ਅਫਸਰ ਤੇ ਸਾਡੇ ਵੱਡੇ ਜਿਹੜੇ ਬੁੱਧੀਜੀਵੀ ਹੈ ਤੇ ਸਾਡੇ ਮੰਤਰੀ ਸਾਹਿਬਾਨ ਪ੍ਰਕਾਸ਼ ਸਿੰਘ ਬਾਦਲ ਵਰਗੇ, ਇਹ ਨਪੁੰਸਕ ਹੋਏ ਵੇ, ਦਿੱਲੀ ਦੇ ਹੱਥ ਠੋਕੇ ਬਣੇ ਹੋਏ ਆ।
ਹਾਂਜੀ, ਚੌਵੀ ਤਰੀਕ ਨੂੰ ਤੁਹਾਡਾ ਕਿਆ?
ਦੇਖੋ, ਚੌਵੀ ਤਰੀਕ ਨੂੰ ਇੱਕ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਮਹਾ ਪੰਚਾਇਤ ਕੀਤੀ ਜਾਣੀ ਹੈ ਭੱਠਾ ਸਾਹਿਬ ਮੰਡਾਣਾ ਮੰਡੀ ਦੇ ਵਿੱਚ। ਉਹ ਕਿਉਂ ਕਰੀ ਜਾਣੀ ਹੈ? ਕਿਉਂਕਿ ਜਦੋਂ ਪਿੱਛੇ ਤੁਸੀਂ ਦੇਖਿਆ ਹੋਣਾ, ਬਹੁਤ ਵੱਡਾ ਦਿੱਲੀ ਅੰਦੋਲਨ ਹੋਇਆ ਬਾਰਡਰਾਂ ਤੇ। ਉੱਥੇ ਸਾਡੇ ਨਲਾਇਕ ਆਗੂਆਂ ਦੀ ਨਲਾਇਕੀ ਕਰਕੇ ਸਾਡੇ ਨੌਜਵਾਨਾਂ ਤੇ ਪਰਚੇ ਜੂੰ ਦੇ ਤਿਉਂ ਰਹਿ ਗਏ, ਲਖੀਮਪੁਰ ਖੀਰੀ ਮੁੰਡੇ ਜੇਲ੍ਹ 'ਚ ਜੂੰ ਦੇ ਤਿਉਂ ਰਹਿ ਗਏ, ਤੇ ਜਿਹੜੇ ਮੁੰਡੇ ਸਾਡੇ ਉਹ ਟਹਿਣੀ ਦੇ ਮੁੰਡੇ ਨੇ, ਐਮਪੀ ਦੇ ਨੇ ਗੱਡੀ ਚੜਾ ਕੇ ਮਾਰੇ ਸੀ, ਸ਼ਹੀਦ ਕੀਤੇ ਸੀ, ਉਹ ਮੁੰਡਿਆਂ ਨੂੰ ਨਾ ਇਨਸਾਫ ਮਿਲਿਆ, ਨਾ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਮਿਲੀ, ਨਾ ਕੋਈ ਮੁਆਵਜ਼ਾ ਮਿਲਿਆ। ਅਸੀਂ ਉਸ ਟਾਈਮ ਵਿਰੋਧ ਕੀਤਾ ਉੱਥੇ ਵੀ ਅਸੀਂ ਘਰ ਨੂੰ ਨਹੀਂ ਜਾਣਾ, ਉਹ ਨੌਜਵਾਨਾਂ ਨੂੰ ਇਨਸਾਫ ਦਿਵਾਉਣਾ, ਹਰਿਆਣੇ ਦੇ, ਚੰਡੀਗੜ੍ਹ ਦੇ ਪਰਚੇ ਰੱਦ ਕਰਾਉਣੇ। ਪਰ ਇਹ ਸਾਨੂੰ ਉਸ ਟਾਈਮ ਦੇ ਵਿੱਚੇ ਕਾਮਰੇਡ ਵਿੱਚੇ ਸਾਡੇ ਅੱਜ ਹੋਰ ਜਿਹੜੇ ਆਗੂ ਬਣੀ ਫਿਰਦੇ, ਉਹਨਾਂ ਨੇ ਸਾਡੇ ਤੇ ਇੱਕ ਇਲਜ਼ਾਮ ਲਾਤਾ ਕਿ ਇਹ ਬੀਜੇਪੀ ਆਰਐਸਐਸ ਦੇ ਬੰਦੇ ਆ, ਖਰਾਬ ਮਾਹੌਲ ਖਰਾਬ ਕਰਨਾ ਚਾਹੁੰਦੇ, ਮੋਦੀ ਦੁਬਾਰਾ ਬਿੱਲ ਲਾ ਦੂਗਾ। ਅਸੀਂ ਉਸ ਟਾਈਮ ਚੁੱਪ ਕਰ ਗਏ ਵੀ ਬੇਈਮਾਨ ਮੋਦੀ ਦਾ ਕੋਈ ਪਤਾ ਨਹੀਂ, ਦੁਬਾਰੇ ਕਾਨੂੰਨ ਲਾ ਵੀ ਸਕਦਾ। ਚਲੋ ਅੱਜ ਜਦੋਂ ਕਾਨੂੰਨ ਜੂੰ ਦੇ ਤਿਉਂ ਰਹਿ ਗਏ, ਦੁਬਾਰੇ ਸਾਡੇ ਪਰ ਵੀਹ ਸੌ ਵੀਹ ਦਾ ਐਕਟ ਫੇਰ ਲਾਗੂ ਕਰਨਾ ਚਾਹੁੰਦੀ ਹੈ ਸਿੱਧੇ ਅਸਿੱਧੇ ਤਰੀਕੇ ਨਾਲ ਸਰਕਾਰ, ਤਾਂ ਜਾ ਕੇ ਅਸੀਂ ਦੁਬਾਰਾ ਚੌਵੀ ਤਰੀਕ ਨੂੰ ਇੱਥੇ ਇਕੱਠ ਰੱਖਿਆ ਭੱਠਾ ਸਾਹਿਬ ਮੰਡੀ ਦੇ ਵਿੱਚ। ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਭਾਈ ਆ ਜਾਓ, ਤੁਹਾਡੇ ਪਰ ਤੇ ਜੋ ਅਸੀਂ ਕਾਨੂੰਨ ਸਾਡੇ ਆਗੂ ਕਹਿੰਦੇ ਸੀ ਰੱਦ ਹੋ ਗਏ, ਉਹ ਰੱਦ ਨਹੀਂ ਹੋਏ, ਉਹ ਦੁਬਾਰੇ ਲਾਗੂ ਹੋਣ ਦੀ ਤਿਆਰੀ 'ਚ ਹੈ। ਇਸ ਕਰਕੇ ਇੱਥੇ ਚੌਵੀ ਤਰੀਕ ਦਾ ਇਕੱਠ ਹੈ ਤੇ ਆਉਣ ਵਾਲੀ ਜੋ ਰੀਤੀ ਹੋਊਗੀ ਉੱਥੇ ਤੈਅ ਕੀਤੀ ਜਾਊਗੀ।
ਬੰਦੀ ਸਿੰਘਾਂ ਦਾ ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਭਰੇ ਜ਼ਿੰਦਗੀ ਵਿੱਚੋਂ ਗੁਜ਼ਰਦੇ ਹੋਏ ਇਹਨਾਂ ਨੇ ਸਾਰਿਆਂ ਹੀ ਟੋਲ ਪਲਾਜ਼ੇ ਤੇ ਆਪਣੀ ਹਾਜ਼ਰੀ ਲਾਉਣੀ। ਸੋ ਬੇਨਤੀ ਕਰਾਂਗਾ ਪਾਲ ਸਿੰਘ ਫਰਾਂਸ ਜੀ ਨੂੰ ਕਿ
ਧਾਰਮਿਕ ਤੌਰ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜੀ ਹੋਈ ਕੌਮ ਦੇ ਵਾਰਸੋ, ਜਿਸ ਤਰ੍ਹਾਂ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਇੱਥੇ ਬੈਠੇ ਕਿਉਂ ਆ। ਗਰਜਾ ਸਿੰਘ ਤੇ ਬੋਤਾ ਸਿੰਘ ਦੋ ਮਹਾਨ ਸ਼ਹੀਦ ਹੋਏ। ਜਦ ਲਾਹੌਰ ਦੇ ਨਵਾਬ ਜ਼ਕਰੀਆ ਖਾਨ ਨੇ ਐਲਾਨ ਕਰ ਦਿੱਤਾ ਵੀ ਸਾਰੇ ਸਿੱਖ ਖਤਮ ਕਰ ਦੋ, ਉਹ ਸਿੰਘ ਦੋਵੇਂ ਜੰਗਲ ਵਿੱਚ ਰਹਿ ਰਹੇ ਸੀ ਤੇ ਤੁਰੇ ਜਾਂਦੇ ਰਾਹੀ ਨੇ ਕਿਤੇ ਨੇ ਪੁੱਛਿਆ ਵੀ ਆ ਸਿੱਖ ਨੇ? ਉਹ ਕਹਿੰਦਾ ਸਿੱਖ ਤਾਂ ਕੋਈ ਛੱਡਿਆ ਹੀ ਨਹੀਂ। ਉਹਨਾਂ ਨੇ ਜ਼ਕਰੀਆ ਖਾਨ ਨੂੰ ਆਪਣਾ ਵਜੂਦ ਦੱਸਣ ਲਈ ਵੀ ਸਿੱਖ ਹੈਗੇ ਨੇ। ਉਹਨਾਂ ਨੇ ਤਰਨ ਤਾਰਨ ਜਿਹੜੀ ਜੀਟੀ ਰੋਡ ਸੀ, ਜਿਹੜੀ ਜਾਂਦੀ ਸੀ ਸੜਕ ਅੰਮ੍ਰਿਤਸਰ ਨੂੰ, ਉਹਦੇ ਤੇ ਉਹਨਾਂ ਨੇ ਨਾਕਾ ਲਾ, ਜਿਹੜਾ ਉਹਨਾਂ ਦਾ ਟੈਕਸ ਸੀ, ਵੀ ਜਿਹੜਾ ਇੱਥੋਂ ਦੀ ਗੱਡਾ ਲਗਾਊਗਾ ਉਹਦੇ ਕੋਲ ਅਸੀਂ ਆਨਾ ਲੈਣਾ, ਜਿਹੜਾ ਖੋਤਾ ਖੱਚਰ ਲਗਾਊਗਾ ਟਕਾ ਲੈਣਾ। ਉਹਨਾਂ ਨੂੰ ਵੀ ਪਤਾ ਸੀ ਟੈਕਸ ਵਾਲੇ ਕਿਸੇ ਕੰਮ ਨਹੀਂ, ਵੀ ਜ਼ਾਲਮ ਹਕੂਮਤ ਨੇ ਆ ਕੇ ਸਾਨੂੰ ਸ਼ਹੀਦ ਕਰ ਦੇਣਾ। ਉਹਨਾਂ ਨੇ ਜਗਾਉਣ ਲਈ ਜ਼ਕਰੀਆ ਖਾਨ ਨੂੰ ਵੀ ਹਜੇ ਜਿੰਦਾ ਨਹੀਂ ਹੁੰਦਾ, ਉਹਦੇ ਕੋਲ ਦੋ ਹਜ਼ਾਰ ਤੋਂ ਵੱਧ ਆਪਣੀ ਵੋਟ ਨਹੀਂ ਹੁੰਦੀ। ਇਹ ਹੁੰਦੀ ਦੱਸੋ, ਉਹਦੀ ਪਾਰਟੀ ਦੀ ਵੋਟ ਹੁੰਦੀ ਆ ਜਾਂ ਉਹ ਨਸ਼ੇ ਪੈਸਾ ਖਰਚ ਕੇ ਵੋਟ ਲੈਂਦਾ? ਜਥੇਦਾਰ ਜਗਤਾਰ ਸਿੰਘ ਹਵਾਰਾ ਦੁਨੀਆ ਤੇ ਸਾਰੀ ਸ੍ਰਿਸ਼ਟੀ ਤੇ ਇਹੋ ਜਿਹਾ ਗੁਰਸਿੱਖ ਹੈ ਜਿਹਨੇ ਕਦੀ ਨਹੀਂ ਕਿਹਾ ਅੰਦਰੋਂ ਕਿ ਮੈਨੂੰ ਤੁਸੀਂ ਜਥੇਦਾਰ ਬਣਾਓ ਜਾਂ ਇਲੈਕਸ਼ਨ ਲੜੋ।
ਇਹ ਏਜੰਸੀਆਂ ਕਹਿ ਰਹੀਆਂ, ਮੈਂ ਨਹੀਂ ਕਹਿ ਰਿਹਾ। ਦਸ ਨਵੰਬਰ ਵੀਹ ਸੌ ਪੰਦਰਾਂ ਨੂੰ ਸੱਤ ਅੱਠ ਲੱਖ ਦੀ ਇਕੱਤਰਤਾ ਦੇ ਸਰਕਾਰ ਦੀਆਂ ਪਾਬੰਦੀਆਂ ਦੇ ਬਾਵਜੂਦ ਇਕੱਤਰਤਾ ਕਰਕੇ ਸਰਬੱਤ ਖਾਲਸਾ ਸੱਦ ਕੇ ਉਹਨੂੰ ਜਥੇਦਾਰ ਸਾਹਿਬ। ਕਿੱਡੇ ਦੁੱਖ ਦੀ ਗੱਲ ਆ, ਅਜੇ ਵੀ ਜੇਲ੍ਹ 'ਚ ਆ। ਜੇ ਪਿੰਡ ਦਾ ਕੋਈ ਲਾਗੇ ਦਾ ਐਮਐਲਏ ਆਉਂਦਾ, ਸਾਰਾ ਪਿੰਡ ਹੀ ਉਹਦੇ ਮੂਹਰੇ ਤੌਲੀਆ ਚੱਕੀ ਫਿਰਦਾ, ਉਹਦੀ ਦੋ ਹਜ਼ਾਰ ਆਪਣੀ ਵੋਟ ਦੀ। ਇੰਨੇ ਅਸੀਂ ਖੁਦਗਰਜ਼ ਹੋ ਗਏ, ਇੱਕ ਬੰਦਾ ਸੱਤ ਅੱਠ ਲੱਖ ਦੀ ਸਰਬਸੰਮਤੀ ਨਾਲ ਵੋਟ ਲੈ ਕੇ ਉਹ ਜਥੇਦਾਰ ਬਣਿਆ ਹੋਇਆ, ਉਹਨੂੰ ਅਸੀਂ ਛੁਡਾ ਨਹੀਂ ਸਕੇ। ਇਹ ਸਾਡੀ ਬਦਕਿਸਮਤੀ ਹੈ। ਆਪਾਂ ਉਹਨੂੰ ਕਢਾਉਣਾ। ਉਹ ਇਹੋ ਜਿਹਾ ਹਾਥੀ ਦਾ ਪੈਰ ਹੈ, ਜਿੰਨੀ ਕਰਪਸ਼ਨ ਹੈ ਮੁਲਕ 'ਚ, ਕਰਪਸ਼ਨ ਜਿੰਨੀ ਗੈਂਗਵਾਰ ਆ, ਉਹਦੇ ਗੋਡੀ ਹੱਥ ਲਾਉਂਦੇ ਨੇ ਵੱਡੇ ਵੱਡੇ ਗੈਂਗਸਟਰ। ਉਹ ਰੇਤ ਮਾਫੀਆ, ਸਮਗਲਿੰਗ, ਚਿੱਟਾ ਸਾਰਾ ਪੰਜਾਬ ਤੋਂ ਖਤਮ ਹੋ ਜਾਣਾ ਜਦੋਂ ਬਾਹਰ ਆ ਗਏ, ਉਹਦੇ ਪੈਰ ਥੱਲੇ ਸਾਰੇ ਆ ਜਾਣੇ। ਕੋਈ ਪ੍ਰਸ਼ਾਸਨ ਨਹੀਂ ਚਾਹੁੰਦਾ, ਕੋਈ ਸਰਕਾਰ ਨਹੀਂ ਚਾਹੁੰਦੀ ਉਹਨੂੰ ਛੱਡੇ, ਕਿਉਂਕਿ ਸਾਰੇ ਨੰਗੇ ਹੋਏ ਨੇ। ਉਹਨੂੰ ਛੁਡਾਉਣਾ ਕਹਿੰਦੇ ਤੁਸੀਂ ਆ ਜਿਹੜੇ ਬੈਠੇ ਹੋ, ਇਹ ਲੋਕ ਸ਼ਕਤੀ ਹੈ। ਇਹ ਲੋਕ ਸ਼ਕਤੀ ਜਦੋਂ ਇਹਨਾਂ ਨੂੰ ਸਮਝ ਪਊ, ਜੇ ਲੋਕ ਸ਼ਕਤੀ ਬਾਨਵੇਂ ਲਾਸ਼ਾਂ ਬਿਠਾ ਸਕਦੀ ਹੈ, ਉਹ ਲਾਹ ਵੀ ਸਕਦੀ। ਜੇ ਸੀਐਮ ਦੀ ਕੁਰਸੀ ਤੇ ਬਿਠਾ ਸਕਦੀ, ਲਾਹ ਵੀ ਸਕਦੀ ਹੈ। ਸਾਨੂੰ ਲੋਕ ਸ਼ਕਤੀ ਤੇ ਵਿਸ਼ਵਾਸ ਹੈ। ਮੇਰੇ ਪਾਸ ਕੋਈ ਲਫ਼ਜ਼ ਨਹੀਂ ਹੈ, ਬਿਲਕੁਲ ਨਹੀਂ। ਮੈਂ ਤੁਹਾਡਾ ਧੰਨਵਾਦ ਕਰਦਾ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਤੇ ਆਪਣਾ ਸੀਸ ਝੁਕਾਉਣਾ, ਪਰ ਤੁਹਾਡੇ ਕੋਲ ਇੱਕ ਸਾਥ ਦੀ ਆਸ ਰੱਖਣਾ ਕਿ ਕੌਮੀ ਇਨਸਾਫ ਮੋਰਚੇ ਘੱਟ ਤੋਂ ਘੱਟ ਘਰ ਦਾ ਇੱਕ ਜੀ ਹਾਜ਼ਰੀ ਜ਼ਰੂਰ ਹੈ। ਹਰ ਗੁਰਦੁਆਰੇ ਤੋਂ, ਹਰ ਪੰਚਾਇਤ ਤੋਂ ਇੱਕ ਵਾਰੀ ਦੇਖੀਏ। ਮੈਂ ਤੁਹਾਨੂੰ ਇਹ ਵੀ ਵਿਸ਼ਵਾਸ ਦਿਵਾਉਂਦਾ, ਜਿਹੜਾ ਪੰਜਾਬ ਅੱਜ ਤੋਂ ਪੰਜਾਹ ਚਾਲੀ ਸਾਲ ਪਹਿਲਾਂ ਸੀ, ਸਾਡੀ ਸਿਆਸਤ ਗੰਦੀ ਸੌੜੀ ਸਿਆਸਤ ਨੇ ਬਰਬਾਦ ਕਰਤਾ। ਪਾਣੀ ਸਾਡੇ ਕੋਲ ਨਹੀਂ ਰਿਹਾ, ਜਿਹੜਾ ਰਹਿੰਦਾ ਖੁੰਦਾ ਉਹ ਖਤ ਉਹ ਗੰਦਾ। ਜ਼ਮੀਨ ਸਾਡੀ ਨਸ਼ੇੜੀ ਹੋ ਗਈ, ਅਡਿਕਟਡ ਹੋ ਗਈ, ਬਿਮਾਰ ਹੋ ਗਈ। ਹਵਾ ਸਾਡੀ ਪ੍ਰਦੂਸ਼ਿਤ, ਸਮਾਨ ਸਾਡੇ ਕੋਲ ਹੀ ਆ। ਅੱਜ ਢਾਈ ਸੌ ਬੱਚਾ ਡੇਲੀ ਜਾ ਰਿਹਾ, ਅਠਾਈ ਤੋਂ ਤੀਹ ਹਜ਼ਾਰ ਕਰੋੜ ਸਾਲ ਦਾ ਕਰਜ਼ਾ ਚੱਕ ਰਿਹਾ। ਸਾਡੀ ਕਿਸੇ ਦੀ ਜ਼ਮੀਨ ਨਹੀਂ ਰਹਿਣੀ। ਵੀਹ ਵੀਹ ਤੀਹ ਤੀਹ ਲੱਖ ਨੂੰ ਉੱਥੇ ਕਰਨੇ ਕੈਨੇਡਾ ਵਿੱਚ, ਵੀਹ ਵੀਹ ਤੀਹ ਤੀਹ ਲੱਖ ਡਾਲਰ ਦੇ, ਜਿਹੜਾ ਦੇਖ ਲਓ ਸੋਲਾਂ ਪੰਦਰਾਂ ਸੋਲਾਂ ਕਰੋੜ ਰੁਪਈਆ ਬਣਦਾ। ਉਹਨਾਂ ਬੱਚਿਆਂ ਕੋਲ ਡਾਊਨ ਪੇਮੈਂਟ ਨਹੀਂ ਦੇਣੀ ਘਰ ਲੈਣ ਦੀ। ਉਹਨਾਂ ਨੇ ਸਾਡੇ ਪੰਜ ਸੱਤ ਗੇਟ ਸਾਰੇ ਵਜਾ ਕੇ ਕਹਿਣਾ, ਸਾਡੀ ਡਾਊਨ ਪੇਮੈਂਟ ਦਿਓ। ਸਾਰਾ ਬਰਬਾਦ ਹੋਣ ਲੱਗਾ। ਉਹ ਆਪਾਂ ਬਚਾਉਣਾ ਆਪਣਾ ਫਰਜ਼ ਹੈ। ਜਿੱਦਾਂ ਆਪਾਂ ਵੱਡਿਆਂ ਵਡੇਰਿਆਂ ਨੂੰ ਕੋਸਦੇ ਆ ਵੀ ਸਾਡੀ ਤਕਦੀਰ ਤੁਸੀਂ ਇਹਨਾਂ ਦੇ ਸਾਹਮਣੇ ਰੱਖ ਦਿੱਤੀ, ਉਦਾਂ ਸਾਡੇ ਆਉਣ ਵਾਲੀ ਜਨਰੇਸ਼ਨ ਦੇ ਬੱਚਿਆਂ ਨੇ ਵੀ ਸਾਨੂੰ ਕੋਸਣਾ ਜੇ ਅਸੀਂ ਕੁਛ ਕੀਤਾ ਨਹੀਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਵੀ ਜਥੇਬੰਦੀਆਂ ਆਈਆਂ ਨੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ।
ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਮੈਂ ਸਾਰਿਆਂ ਦਾ ਹੀ ਆਤਮਾ ਤੌਰ ਤੇ ਦਿਲੋਂ ਸਵਾਸ ਸਵਾਸ, ਰੋਮ ਰੋਮ, ਹਰ ਸਾਹ ਤੁਹਾਡਾ ਧੰਨਵਾਦ ਕਰਦਾ ਤੇ ਤੁਹਾਡੇ ਚਰਨਾਂ ਵਿੱਚ ਫੇਰ ਦੁਬਾਰਾ ਬੇਨਤੀ ਹੈ ਕਿ ਉੱਥੇ ਹਾਜ਼ਰੀ ਜ਼ਰੂਰ ਕਰੋ। ਕੌਮੀ ਇਨਸਾਫ ਮੋਰਚਾ ਜਿੱਦਣ ਜਿੱਤਿਆ, ਜਿੱਦਣ ਫਤਿਹ ਹੋ ਗਿਆ, ਪੰਜਾਬ ਦੀ ਤਕਦੀਰ ਬਦਲਣ ਦੇ ਵਿੱਚ ਉਹ ਸਹਾਈ ਹੋਵੇਗਾ। ਅਸੀਂ ਅੱਗੇ ਵੀ ਜਾਣਾ। ਵੀਰ ਜੀ ਸਾਡੇ ਕੁਲਵੰਤ ਸਿੰਘ ਜੀ ਹੋਣੀ, ਮਰੋੜ ਜੀ ਬੈਠੇ ਨੇ, ਜਰਨੈਲ ਸਿੰਘ ਜੀ, ਕੁਲਵਿੰਦਰ ਸਿੰਘ ਜੀ, ਚੈਰੀਆ ਸਾਹਿਬ ਮੈਨੂੰ ਦਿਸੇ ਨਹੀਂ, ਇਸ ਕਿਉਂਕਿ ਮੈਂ ਬਾਕੀ ਵੀਰਾਂ ਦੇ ਨਾਲ ਹੀ ਜਾਣਦਾ, ਸਾਡੇ ਪਾਸ ਹੀ ਰਹਿੰਦੇ ਨੇ, ਆਉਂਦੇ ਜਾਂਦੇ ਨੇ, ਇਹਨਾਂ ਦੇ ਨਾਵਾਂ ਦਾ ਮੈਨੂੰ ਪਤਾ ਹੈ। ਕੜੀ ਸਾਹਿਬ ਬੈਠੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ ਬਖਸ਼ੀ ਜੀ।
ਆਮ ਜਿਹੜੀ ਜਨਤਾ ਹੈ, ਉਹਨੂੰ ਪਤਾ ਲੱਗੇ ਕਿ ਕੌਮੀ ਇਨਸਾਫ ਮੋਰਚਾ ਇੱਕ ਸਾਲ ਤੋਂ ਬੈਠਾ ਹੈ। ਪੰਜਾਬ ਸਰਕਾਰ ਦੇ ਕੋਲ ਟਾਈਮ ਨਹੀਂ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਕਿ ਇੱਕ ਵਾਰ ਵੀ ਆ ਕਰਕੇ, ਜਦੋਂ ਕਿ ਕੌਮੀ ਇਨਸਾਫ ਮੋਰਚੇ ਤੋਂ ਇਕੱਤੀ ਮੈਂਬਰੀ ਜਥਾ ਰੋਜ਼ ਜਾਂਦਾ ਉਹਦੀ ਕੋਠੀ ਵੱਲ ਨੂੰ, ਉੱਥੇ ਆ ਕਰਕੇ ਉਹ ਜਥੇ ਦੇ ਕੋਲ ਆ ਮਿਲਣ ਦਾ ਟਾਈਮ ਨਹੀਂ ਹੈ ਕਿ ਤੁਸੀਂ ਆਉਂਦੇ ਹੋ ਕਿ ਮੈਨੂੰ ਦੱਸੋ ਤੁਸੀਂ ਕੀ ਚਾਹੁੰਦੇ ਹੋ। ਮੇਰੇ ਹੱਥ ਖੜੇ ਪੰਜਾਬ ਦੇ ਵਿੱਚ, ਮੈਂ ਇਹਨਾਂ ਨੂੰ ਆਜ਼ਾਦ ਨਹੀਂ ਕਰ ਸਕਦਾ, ਮੈਂ ਇਹਨਾਂ ਨੂੰ ਰਿਹਾ ਨਹੀਂ ਕਰ ਸਕਦਾ, ਲੇਕਿਨ ਮੈਂ ਤੁਹਾਡੇ ਨਾਲ ਹਾਂ। ਮੈਨੂੰ ਪਹਿਲੀ ਵਾਰੀ ਇੰਨੀ ਮਜ਼ਬੂਤ ਸਰਕਾਰ ਬਾਨਵੇਂ ਐਮਐਲਏ ਚੁਣ ਕੇ ਤੁਸੀਂ ਦਿੱਤੇ ਹੋ। ਤੁਸੀਂ ਦੱਸੋ, ਮੈਂ ਇੱਕ ਮਤਾ ਪਾਉਣਾ ਹੈ ਕਿ ਇਹ ਜਿਹੜੇ ਅੰਦਰ ਸਿੰਘ ਬੈਠੇ ਨੇ, ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਸਾਡੇ ਹੀਰੋ ਨੇ, ਉਹ ਬਾਹਰ ਆਉਣੇ ਚਾਹੀਦੇ। ਘੱਟੋ ਘੱਟ ਮਤਾ ਤੇ ਪਾ ਸਕਦਾ। ਜਿਹੜਾ ਬਾਪੂ ਗੁਰਚਰਨ ਸਿੰਘ ਨੂੰ ਕਹਿੰਦਾ ਸੀ ਇਹ ਠੀਕ ਹੈ, ਜਦੋਂ ਇਹ ਮੁੱਖ ਮੰਤਰੀ ਨਹੀਂ ਬਣਿਆ, ਇਹ ਜਾਇਜ਼ ਮੰਗਾਂ ਲੈ ਕਰਕੇ ਬੈਠਾ ਹੈ, ਰਿਹਾ ਹੋਣੇ ਚਾਹੀਦੇ। ਅੱਜ ਇਹਦੇ ਕੋਲ ਇੰਨਾ ਵੀ ਟਾਈਮ ਨਹੀਂ, ਬਾਹਰ ਦੇ ਸਟੇਟਾਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ, ਪੰਜਾਬ ਦੇ ਟੈਕਸ ਦਾ ਪੈਸਾ ਬਰਬਾਦ ਕਰਨ ਵਾਸਤੇ ਕੇਜਰੀਵਾਲ ਦਾ ਡਰਾਈਵਰ ਬਣ ਕੇ ਚਲੇ ਜਾਂਦਾ ਹੈ। ਫਿਰ ਲੇਕਿਨ ਉਹਦੇ ਕੋਲ ਇੰਨਾ ਵੀ ਸਮਾਂ ਨਹੀਂ ਹੈ ਕਿ ਕੌਮੀ ਇਨਸਾਫ ਮੋਰਚੇ ਦੇ ਵਿੱਚ ਆ ਕਰਕੇ ਜ਼ਿਮੀਂਦਾਰਾਂ ਦੇ ਨਾਲ ਗੱਲ ਕਰੇ ਵੀ ਇਹ ਨਾ ਕੀ ਚਾਹੀਦਾ ਜੀ, ਕਿਉਂਕਿ ਇਹਨਾਂ ਨੇ ਅੱਗੇ ਜਾਣਾ ਹੈ ਜੀ। ਐਡਵੋਕੇਟ ਸਾਹਿਬ ਵੀ ਆਪਣੇ ਸਾਂਝ ਪਾਉਣੀ। ਮੇਰੀ ਇੱਕ ਬੇਨਤੀ ਹੈ, ਜੋ ਸਰਦਾਰ ਪਾਲ ਸਿੰਘ ਫਰਾਂਸ ਨੇ ਆਪਣਾ ਦਰਦ ਆਪ ਸੰਗਤਾਂ ਦੇ ਅੱਗੇ ਰੱਖਿਆ ਕਿ ਜਿੰਨੇ ਇੱਥੇ ਆਏ ਨੇ ਸਾਰੇ ਆਪਣੇ ਆਪਣੇ ਜਥੇਬੰਦੀ ਦੇ ਵਿੱਚ, ਆਪਣੇ ਆਪਣੇ ਨਗਰਾਂ ਦੇ ਵਿੱਚ ਜਾ ਕਰਕੇ ਇਹ ਬੇਨਤੀ ਜ਼ਰੂਰ ਕਰਿਓ ਕਿ ਉਹ ਸਾਡੇ ਪਰਿਵਾਰ ਦੇ ਮੈਂਬਰ ਨੇ, ਜਿਹੜੇ ਅੰਦਰ ਬੈਠੇ ਤੇ ਉਹ ਬਾਹਰ ਆਉਣੇ ਚਾਹੀਦੇ। ਜੇ ਅਸੀਂ ਉਹਨਾਂ ਦਾ ਦਰਦ ਨਹੀਂ ਰੱਖਦੇ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਜ਼ਾਵਾ ਦੋਸ਼ੀਆਂ ਨੂੰ ਮਿਲਣੀਆਂ ਚਾਹੀਦੀਆਂ, ਕਾਨੂੰਨ ਬਣਨਾ ਚਾਹੀਦਾ, ਅਸੀਂ ਉਸ ਦਿਨ ਇਕੱਠੇ ਹੋਵਾਂਗੇ ਜਿਸ ਦਿਨ ਅਸੀਂ ਸਮਝਾਂਗੇ ਉਹ ਸਾਡੇ ਪਰਿਵਾਰ ਦੇ ਮੈਂਬਰ ਨੇ, ਉਹ ਸਾਡੇ ਪਰਿਵਾਰ ਦੇ ਮੈਂਬਰ ਨੇ। ਪਰਿਵਾਰ ਦੇ ਮੈਂਬਰ ਕਦੋਂ ਸਮਝਾਂਗੇ? ਜਦੋਂ ਸਾਨੂੰ ਇਹ ਮਹਿਸੂਸ ਹੋਵੇਗਾ ਜੇ ਇਹ ਆਪਣਾ ਬਲੀਦਾਨ, ਆਪਣੀਆਂ ਕੁਰਬਾਨੀਆਂ ਨਾ ਦਿੰਦੇ ਤੇ ਇੱਕ ਤਰਫੋਂ ਵਾਢਾ ਲੱਗਿਆ ਹੋਇਆ ਸੀ ਪੰਜਾਬ ਨੂੰ। ਤੇ ਇਸ਼ਾਰਾ ਮਿਲ ਗਿਆ ਜੀ, ਕਿਉਂਕਿ ਐਡਵੋਕੇਟ ਸਾਹਿਬ ਨੇ ਅੱਗੇ ਜਾਣਾ। ਕੀ ਉਪਲਬਧੀਆਂ ਨੇ, ਕੀ ਕੀ ਕੇਸ ਫਰੀ ਹੋਏ ਨੇ, ਉਹ ਦੋ ਮਿੰਟ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾਉਣਗੇ ਜੀ।
ਜਨਵਰੀ ਦੋ ਹਜ਼ਾਰ ਤੇਈ ਤੋਂ ਜੋ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਵਿਖੇ ਲੱਗਿਆ ਹੈ, ਉਹਨਾਂ ਉਸ ਮੋਰਚੇ ਵਿੱਚ ਤੁਸੀਂ ਜਿਵੇਂ ਆ ਰਹੇ ਹੋ ਔਰ ਜਿਵੇਂ ਤੁਹਾਡਾ ਸਾਥ ਹੈ, ਤੁਸੀਂ ਇੱਥੇ ਪਹੁੰਚ ਕੇ ਉਸ ਕੌਮੀ ਇਨਸਾਫ ਮੋਰਚੇ ਦਾ ਸਾਥ ਦਿੱਤਾ, ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ। ਤਹਿ ਦਿਲੋਂ ਤੁਹਾਡਾ ਸਭ ਦਾ ਧੰਨਵਾਦ ਕਿ ਤੁਸੀਂ ਆਪਦੇ ਰੁਝਾਨ ਜਿਹੜੇ ਡੇਲੀ ਰੂਟੀਨ ਜਿਹੜਾ ਛੱਡ ਕੇ ਤੁਸੀਂ ਉਸ ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਇੱਥੇ ਪਹੁੰਚੇ ਹੋ। ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਅਕਸਰ ਮਹੀਨੇ 'ਚ ਦੋ ਜਾਂ ਚਾਰ ਵਾਰੀ ਉਹਨਾਂ ਨੂੰ ਮਿਲਣ ਜਾਂਦਾ, ਜਿੱਦਾਂ ਉਹਨਾਂ ਦੀ ਕਾਲ ਆਉਂਦੀ ਹੈ। ਮੈਂ ਦੱਸਣਾ ਚਾਹੂੰਗਾ ਕਿ ਉਹਨਾਂ ਨੇ ਅੱਜ ਤੱਕ ਮੈਨੂੰ ਇਹ ਕਦੀ ਨਹੀਂ ਕਾਲ ਕੀਤੀ ਕਿ ਮੈਨੂੰ ਬਾਹਰ ਕਢਾਉਣ ਵਾਸਤੇ ਤੁਸੀਂ ਇਹ ਕਰੋ। ਅਸੀਂ ਸਗੋਂ ਅੱਜ ਸਾਨੂੰ ਉਹਨਾਂ ਦੀ ਲੋੜ ਹੈ, ਨਾ ਕਿ ਉਹਨਾਂ ਨੂੰ ਇਹ ਇਹ ਆਉਣ ਦੀ ਲੋੜ ਹੈ ਕਿ ਉਹ ਸਾਨੂੰ ਆਖਣ ਕਿ ਤੁਸੀਂ ਮੈਨੂੰ ਬਾਹਰ ਕਢਾ ਲਓ, ਮੈਨੂੰ ਬਾਹਰ ਆਉਣ ਦੀ ਲੋੜ ਹੈ। ਮੈਂ ਇੱਕ ਗੱਲ ਪੁੱਛਣਾ ਚਾਹਣਾ, ਆਪਾਂ ਸਭ ਬੈਠੇ ਹਾਂ ਇੱਥੇ, ਇੱਕ ਐਸੀ ਕੋਈ ਵੀ ਕੌਮ ਕਦੀ ਸੋਚੋ ਕਿ ਐਸੀ ਦੁਨੀਆ 'ਚ ਕੋਈ ਕੌਮ ਹੈਗੀ ਆ ਕਿ ਜਿਹਦਾ ਜਥੇਦਾਰ ਜਿਹੜਾ ਉਹ ਜੇਲ੍ਹ 'ਚ ਬੈਠਾ ਹੋਵੇ ਤੇ ਉਹਦੀ ਕੌਮ ਆਪੋ ਆਪਣੇ ਘਰਾਂ 'ਚ ਵੜ ਕੇ ਬੈਠੀ ਹੋਵੇ। ਅਸੀਂ ਬਹਾਦਰਾਂ ਦੀ ਕੌਮ ਮੰਨਦੇ ਹਾਂ ਆਪਦੇ ਆਪ ਨੂੰ, ਅਸੀਂ ਉਸ ਕੌਮ ਤੋਂ ਆਪ ਕਹਿੰਦੇ ਹਾਂ ਕਿ ਅਸੀਂ ਜੰਗਾਂ ਲੜੀਆਂ ਨੇ, ਸਭ ਕੁਝ ਦੇਖਿਆ, ਹੰਢਾਇਆ, ਪਰ ਅਸੀਂ ਆਪਣਾ ਜਥੇਦਾਰ ਜਿਹੜਾ ਹੈ, ਕੌਮ ਦਾ ਜਥੇਦਾਰ ਜਿਹਨੂੰ ਅਸੀਂ ਆਪ ਬਣਾਇਆ, ਨਾ ਕਿ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਕਿ ਮੈਨੂੰ ਜਥੇਦਾਰ ਬਣਾਓ। ਅਸੀਂ ਖੁਦ ਆਪ ਤੁਰ ਕੇ ਘਰ-ਬਾਰ ਛੱਡ ਕੇ ਸੱਤ ਤੋਂ ਅੱਠ ਲੱਖ ਦਾ ਇਕੱਠ ਕਰਕੇ ਉਹਨਾਂ ਨੂੰ ਜਥੇਦਾਰ ਬਣਾਇਆ। ਔਰ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੀ ਗੱਲ ਹੈ ਔਰ ਅੱਜ ਦੋ ਹਜ਼ਾਰ ਚੌਵੀ ਚੜ੍ਹ ਗਿਆ ਔਰ ਅਸੀਂ ਅਜੇ ਤੱਕ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਬਾਹਰ ਨਹੀਂ ਕਢਾ ਸਕੇ। ਅਸੀਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ, ਉਸ ਤੋਂ ਪਹਿਲਾਂ ਉਹਨਾਂ ਦੇ ਇੱਥੋਂ ਤੱਕ ਕੀ ਕੇਸ ਤੱਕ ਨਹੀਂ ਗੱਲ ਕਰ ਰਹੇ ਸੀਗੇ। ਬਾਰ-ਬਾਰ ਕੇਸਾਂ ਦੇ ਜਦੋਂ ਜਾਈਦਾ ਸੀਗੀਆਂ, ਜਾਂ ਤਾਂ ਉਹਨਾਂ ਦੀਆਂ ਫਾਈਲਾਂ ਗਵਾਚ ਜਾਂਦੀਆਂ ਸੀਗੀਆਂ, ਜਾਂ ਉਹ ਡੇਟ ਪਾ ਦਿੰਦੇ, ਜਾਂ ਗਵਾਹ ਨਹੀਂ ਆਉਂਦੇ ਸੀਗੇ। ਕਿਸੇ ਨਾ ਕਿਸੇ ਕਾਰਨ ਉਹਨਾਂ ਨੂੰ ਡਿਲੇ ਕੀਤਾ ਜਾਂਦਾ ਸੀ ਹਮੇਸ਼ਾ। ਔਰ ਦੂਸਰੇ ਪਾਸੇ ਅਸੀਂ ਪਖੰਡੀ ਸਾਧ ਦੇਖ ਲਈਏ ਕਿ ਜਿਹਨੂੰ ਤਿੰਨ ਸਾਲ ਦੇ ਵਿੱਚ ਨੌ ਵਾਰੀ ਪਰੋਲ ਮਿਲ ਚੁੱਕੀ ਹੈ। ਸਿਰਫ ਪਰੋਲ ਕਿਉਂ ਮਿਲੀ ਹੈ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਦੇ ਪਿੱਛੇ ਸੰਗਤ ਜਾਂ ਇਹਨਾਂ ਪਿੱਛੇ ਲੋਕ ਐਸੇ ਜਿਹੜੇ ਉਹਨੂੰ ਪਖੰਡ ਨੂੰ ਮੰਨਦੇ ਨੇ, ਉਹਦੇ ਪਿੱਛੇ ਲੱਗੇ ਹੋਏ ਨੇ। ਸਾਡਾ ਜਥੇਦਾਰ ਸੱਚਾ ਹੋਣ ਦੇ ਨਾਲ ਵੀ ਫਿਰ ਵੀ ਜੇਲ੍ਹ 'ਚ ਰਹਿੰਦਾ, ਕਿਉਂਕਿ ਉਹਨਾਂ ਨੂੰ ਇਹ ਪਤਾ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਪਿੱਛੇ ਲੋਕ ਜੁੜੇ ਜ਼ਰੂਰ ਨੇ, ਪਰ ਉੱਠ ਕੇ ਸਾਥ ਦੇਣ ਦੇ ਸ਼ਾਇਦ ਉਹਨਾਂ ਦੇ ਵਹਿਮ ਹੋਵੇ ਜਾਂ ਉਹਨਾਂ ਨੂੰ ਸੱਚਾ ਲੱਗ ਸੱਚ ਲੱਗਦਾ ਹੋਵੇ ਕਿ ਇਹਦੇ ਨਾਲ ਨਹੀਂ ਖੜੇ ਹੋਏ। ਜਾਂ ਤਾਂ ਅਸੀਂ ਉਹਨਾਂ ਦਾ ਇਹ ਸਰਕਾਰਾਂ ਦਾ ਵਹਿਮ ਦੂਰ ਕਰੀਏ ਕਿ ਅਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਨਾਲ ਆ, ਤਾਂ ਕਿ ਸਰਕਾਰਾਂ ਉਧਰ ਗੌਰ ਕਰਨ ਔਰ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਬਾਹਰ ਲੈ ਕੇ ਆਉਣ। ਦੂਸਰੇ ਪਾਸੇ ਜਦੋਂ ਦਾ ਮੋਰਚਾ ਲੱਗਿਆ, ਉਹਨਾਂ ਸਿੰਘਾਂ ਚੋਂ ਤਿੰਨ ਸਿੰਘਾਂ ਦੀ ਜਿਹੜੀ ਕੰਡੀਸ਼ਨਲ ਬੇਲ ਹੋਈ ਹੈ, ਭਾਈ ਲਖਵਿੰਦਰ ਸਿੰਘ ਲੱਖਾ ਜੀ ਦੀ, ਭਾਈ ਗੁਰਮੀਤ ਸਿੰਘ ਦੀ ਤੇ ਸ਼ਮਸ਼ੇਰ ਸਿੰਘ ਜੀ ਦੀ, ਇਹਨਾਂ ਦੀ ਕੰਡੀਸ਼ਨਲ ਬੇਲ ਹੋ ਚੁੱਕੀ ਹੈ। ਪਰਮਜੀਤ ਸਿੰਘ ਭਿਉਰਾ ਜੀ ਦੀ ਜਿਹੜੀ ਆਪਣੀ ਰਿਪੋਰਟ ਹੈ, ਉਹ ਹੋਲਡ ਕੀਤੀ ਹੋਈ ਹੈ ਐਸਐਸਪੀ ਪਟਿਆਲਾ ਨੇ। ਉਹ ਜਲਦ ਇਹ ਕਹਿ ਰਿਹਾ ਜਾ ਰਿਹਾ ਕਿ ਥੋੜੇ ਦਿਨਾਂ 'ਚ ਉਹਨਾਂ ਦੀ ਪੋਜ਼ਿਟਿਵ ਰਿਪੋਰਟ ਆ ਜਾਊਗੀ ਔਰ ਉਹਨਾਂ ਦੀ ਵੀ ਕੰਡੀਸ਼ਨਲ ਬੇਲ ਹੋ ਜੂਗੀ। ਕੰਡੀਸ਼ਨਲ ਬੇਲ ਦਾ ਮਤਲਬ ਹੈ ਕਿ ਜਿੰਨਾ ਚਿਰ ਉਹ ਬਾਹਰ ਆ ਕੇ ਚੰਗਾ ਜੇ ਕੋਈ ਮਿਸਬਿਹੇਵ ਜਾਂ ਐਸਾ ਕੰਡਕਟ ਨਹੀਂ ਕਰਦੇ, ਇੱਕ ਹਿਸਾਬ ਦੀ ਉਹਨਾਂ ਦੇ ਤਲਵਾਰ ਹਮੇਸ਼ਾ ਲਟਕੀ ਰਹੂਗੀ। ਜਦੋਂ ਵੀ ਸਰਕਾਰਾਂ ਚਾਹਣਗੀਆਂ, ਉਹ ਉਹਨਾਂ ਨੂੰ ਅੰਦਰ ਕਰ ਸਕਦੀਆਂ ਨੇ, ਪਰ ਪਰਮਾਨੈਂਟ ਬੇਲ ਹਜੇ ਵੀ ਉਹਨਾਂ ਨੂੰ ਨਹੀਂ ਦਿੱਤੀ ਗਈ। ਇਹ ਹੈ ਕਿ ਕੰਡੀਸ਼ਨਲ ਬੇਲ ਤੇ ਉਹ ਹਮੇਸ਼ਾ ਵਾਸਤੇ ਬਾਹਰ ਵੀ ਰਹਿ ਸਕਦੇ ਆ, ਪਰ ਉਹਦੇ ਲਈ ਆਪਾਂ ਨੂੰ ਸਾਥ ਦੇਣਾ ਪੈਣਾ ਉਹਨਾਂ ਬੰਦੀ ਸਿੰਘਾਂ ਦਾ ਜੋ ਬਾਹਰ ਵੀ ਆਏ ਨੇ। ਔਰ ਉਸ ਤੋਂ ਬਾਅਦ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਇੱਕ ਕੇਸ ਹੈ ਜਿਹੜਾ ਪੈਂਡਿੰਗ ਹੈ, ਬਾਕੀ ਤਿੰਨ ਕੇਸ ਉਹਨਾਂ ਦੇ ਖਤਮ ਹੋ ਚੁੱਕੇ ਨੇ, ਇੱਕੋ ਕੇਸ ਰਹਿ ਗਿਆ ਹੈ। ਸੋ ਉਮੀਦ ਹੈ ਕਿ ਨੈਕਸਟ ਮੰਥ ਜਾਂ ਇਹ ਜਿਹੜਾ ਫਰਵਰੀ ਦੇ ਵਿੱਚ ਉਹ ਕੇਸ ਵੀ ਖਤਮ ਹੋ ਜਾਊਗਾ ਔਰ ਉਸ ਤੋਂ ਬਾਅਦ ਅਸੀਂ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਸੁਪਰੀਮ ਕੋਰਟ ਦੇ ਵਿੱਚ ਬੇਲ ਵਾਸਤੇ ਅਪਲਾਈ ਕਰਾਂਗੇ ਜਲਦ ਤੋਂ ਜਲਦ, ਤਾਂ ਕਿ ਉਹਨਾਂ ਨੂੰ ਵੀ ਬੇਲ ਮਿਲ ਸਕੇ। ਸੋ ਅਸੀਂ ਬੇਨਤੀ ਕਰਦੇ ਹਾਂ ਇੱਥੇ ਕਿ ਤੁਸੀਂ ਪਰ ਕੌਮੀ ਇਨਸਾਫ ਮੋਰਚੇ ਦਾ ਸਾਥ ਜ਼ਰੂਰ ਦਿਓ। ਆਪਣੇ ਆਪਣੇ ਸਾਨੂੰ ਪਤਾ ਹੈ ਕਿ ਹਰੇਕ ਨੂੰ ਆਪਣੇ ਘਰ ਦੇ ਵਿੱਚ ਰੁਝਾਨ ਹੁੰਦੇ ਨੇ, ਉਹ ਨਹੀਂ ਆ ਸਕਦੇ, ਕੰਮਕਾਰ ਹਰੇਕ ਨੂੰ ਹੈਗਾ, ਪਰ ਉਸ ਟਾਈਮ ਨੂੰ ਯਾਦ ਕਰੋ। ਤੁਸੀਂ ਸਭ ਮੇਰੇ ਤੋਂ ਵੱਡੇ ਹੋ, ਬਜ਼ੁਰਗ ਬੈਠੇ ਹੋਏ ਨੇ ਇੱਥੇ, ਉਸ ਟਾਈਮ ਨੂੰ ਯਾਦ ਕਰੋ ਕਿ ਜਿਸ ਟਾਈਮ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਣਾਂ ਦੇ ਅਤੇ ਉਹਨਾਂ ਦੀ ਟੀਮ ਨੇ ਜੋ ਸਟੈਪ ਲਿਆ ਸੀ, ਉਹ ਕਿਉਂ ਲਿਆ ਸੀਗਾ? ਉਹਨਾਂ ਨੇ ਆਪਣੇ ਆਪਣੇ ਨਿੱਜੀ ਵਾਸਤੇ ਜਾਂ ਆਪਣੇ ਪਰਿਵਾਰ ਵਾਸਤੇ ਸਟੈਪ ਨਹੀਂ ਲਏ ਸੀਗੇ। ਉਹਨਾਂ ਨੇ ਆਪਣੇ ਇਸ ਪੰਜਾਬ ਲਈ, ਆਪ ਦੂਜਿਆਂ ਦੇ ਪਰਿਵਾਰਾਂ ਲਈ, ਸਾਡੇ ਪਰਿਵਾਰਾਂ ਲਈ ਉਹ ਸਟੈਪ ਲਿਆ ਗਿਆ ਸੀਗਾ। ਸੋ ਬੇਨਤੀ ਕਰਦੇ ਹਾਂ ਕਿ ਤੁਸੀਂ ਕੌਮੀ ਇਨਸਾਫ ਮੋਰਚੇ ਦਾ ਸਾਥ ਦੇ ਕੇ ਔਰ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਜਥੇਦਾਰ ਮੰਨਦੇ ਹੋਏ, ਉਹਨਾਂ ਦੇ ਹੁਕਮਾਂ ਦਾ ਪਾਲਣ ਕਰਦੇ ਹੋਏ, ਉਹਨਾਂ ਦੀ ਅਪੀਲ, ਉਹਨਾਂ ਦੀ ਅਰਦਾਸ ਹੈ ਜੋ ਕਿ ਜੋ ਸੰਗਤ ਨੂੰ ਹਮੇਸ਼ਾ ਉਹ ਚਿੱਠੀਆਂ ਥਰੂ ਭੇਜਦੇ ਨੇ ਇਹ ਕਿ ਮੇਰੀ ਅਰਦਾਸ ਹੈ, ਇੱਕ ਇੱਕ ਨਿਸ਼ਾਨ ਸਾਹਿਬ, ਇੱਕ ਸਿਰ ਜੋੜ ਕੇ ਇਕੱਠੇ ਹੋ ਜਾਓ ਤਾਂ ਕਿ ਸਾਡੀ ਕੌਮ ਦੀ ਇੱਕ ਯੂਨਿਟੀ ਦਿਸੇ, ਤਾਂ ਕਿ ਸਰਕਾਰਾਂ, ਇਹ ਉਹੀ ਸਰਕਾਰਾਂ ਨੇ ਜਿਹੜੀਆਂ ਕੁਝ ਸਮੇਂ ਪਹਿਲਾਂ ਤੁਹਾਡੇ ਨਾਲ ਗੱਲਾਂ ਕਰਦੀਆਂ ਹੁੰਦੀਆਂ ਸੀਗੀਆਂ ਕਿ ਜੇ ਅਸੀਂ ਸੱਤਾ 'ਚ ਆ ਗਏ ਤਾਂ ਅਸੀਂ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਗੱਲ ਕਰਾਂਗੇ। ਅੱਜ ਸਾਲ ਤੋਂ ਉੱਪਰ ਹੋ ਗਿਆ, ਉਸੇ ਮੁੱਖ ਮੰਤਰੀ ਨੂੰ ਇਹ ਨਹੀਂ ਦਿਖਿਆ ਕਿ ਚੰਡੀਗੜ੍ਹ ਦੀ ਬਰੂਹਾਂ ਉੱਤੇ ਜਿਹੜੇ ਲੋਕ, ਜਿਹੜੀ ਸੰਗਤ ਆਣ ਕੇ ਬੈਠੀ ਆ, ਉਹਨਾਂ ਨੂੰ ਮੈਂ ਇੱਕ ਵਾਰੀ ਵੀ ਮਿਲਣਾ। ਇਹ ਉਹੀ ਆ, ਇਹ ਉਹੀ ਮੁੱਖ ਮੰਤਰੀ ਆ ਜਿਹੜਾ ਬਾਪੂ ਸੂਰਜ ਸਿੰਘ ਦੇ ਮੰਜੇ ਤੇ ਬੈਠ ਕੇ ਇਹ ਵਾਅਦੇ ਕਰਦਾ ਰਿਹਾ ਕਿ ਮੈਨੂੰ ਜਦੋਂ ਵੀ ਮੈਨੂੰ ਹਰਾ ਪੈਨ ਮੈਨੂੰ ਮਿਲਿਆ, ਮੈਂ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਗੱਲ ਕਰਾਂਗਾ ਔਰ ਬੰਦੀ ਸਿੰਘਾਂ ਨੂੰ ਬਾਹਰ ਕਢਾਵਾਂਗਾ। ਇਹ ਦੂਸਰਿਆਂ ਨੂੰ ਟਿੱਚਰਾਂ ਜ਼ਰੂਰ ਕਰਦਾ ਹੁੰਦਾ ਸੀਗਾ, ਪਰ ਅੱਜ ਜੋ ਗੱਲਾਂ ਇਹਨੇ ਕੀਤੀਆਂ ਸੀਗੀਆਂ, ਜੋ ਵਾਅਦੇ ਕੀਤੇ ਸੀ, ਸਭ ਉਹ ਤੋਂ ਉਲਟ ਕੀਤਾ ਇਸਨੇ। ਇੱਕ ਵੀ ਐਸਾ ਵਾਅਦਾ ਹੈ ਜਿਹੜਾ ਇਹਨੇ ਪੂਰਾ ਨਹੀਂ ਕੀਤਾ। ਤਾਂ ਕਿ ਜਿਹੜੀਆਂ ਪੋਸਟਰਾਂ ਦੀ ਗੱਲਾਂ ਕਰਦਾ ਰਿਹਾ ਜਾਂ ਦੂਸਰੀਆਂ, ਆਪਾਂ ਹੱਸ ਹਸਾ ਕੇ ਇਹਨੇ ਆਪਾਂ ਨੂੰ ਪਿੱਛੇ ਲਾ ਕੇ ਆਪਣੇ ਤੋਂ ਮੋਸਟਲੀ ਇਹਦੇ ਵਿੱਚ ਜੋ ਆਪਾਂ ਇੱਥੇ ਖੜੇ ਆ, ਉਹਨਾਂ 'ਚ ਵੀ ਮੈਂ ਕਹਿ ਕਹਿ ਸਕਦਾ ਕਿ ਨੱਬੇ ਪਰਸੈਂਟ ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਹੋਊਗੀ ਔਰ ਉਸ ਨੂੰ ਬਾਨਵੇਂ ਪਰਸੈਂਟ ਸੀਟਾਂ ਦਵਾਈਆਂ ਨੇ।
ਫਿਰ ਵੀ ਇਸ ਬੰਦੇ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਜਿਸ ਕੌਮ ਨੇ ਮੈਨੂੰ ਐਡਾ ਵੱਡਾ ਸਾਥ ਦਿੱਤਾ, ਉਸ ਦਾ ਮੈਨੂੰ ਵੀ ਉਹਦਾ ਸਾਥ ਦੇਣਾ ਚਾਹੀਦਾ, ਜੋ ਵਾਅਦੇ ਮੈਂ ਕੀਤੇ ਸੀਗੇ ਉਹ ਵਾਅਦੇ ਪੂਰੇ ਕਰਾਂ। ਸੋ ਬੇਨਤੀ ਹੈ ਸਾਡੀ, ਇੱਕ ਵਾਰੀ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਕੌਮੀ ਇਨਸਾਫ ਮੋਰਚੇ ਦਾ ਸਾਥ ਜ਼ਰੂਰ ਦਿਓ, ਤਾਂ ਕਿ ਅਸੀਂ ਆਪਦਾ ਜਿਹੜੇ ਹੱਕ ਹੱਕੀ ਬਣਦੇ ਜਿਹੜੇ ਹੱਕ ਨੇ ਸਾਡੇ, ਜਿਹੜੀਆਂ ਮੰਗਾਂ ਨੇ, ਉਹ ਪੂਰੀਆਂ ਕਰ ਸਕੀਏ। ਭੁੱਲ ਚੁੱਕ ਖੇਮਾ ਦੀ ਮਾਫੀ ਮੰਗ ਲਈ।
ਕਿ ਅਜੇ ਵੀ ਵਿਚਾਰ ਕਰੋ, ਪੰਜਾਬ ਸਰਕਾਰ ਵਿਚਾਰ ਕਰੇ, ਜੁਡੀਸ਼ਰੀ ਹੈ ਜਿਹੜੀ ਉਹ ਵਿਚਾਰ ਕਰੇ ਕਿ ਇਹਨਾਂ ਕਾਨੂੰਨ ਦੇ ਤਹਿਤ ਜੋ ਸਜ਼ਾ ਦਿੱਤੀ ਗਈ ਆ ਉਹ ਭੋਗ ਚੁੱਕੇ ਆ ਤੇ ਹੁਣ ਰਿਹਾਈ ਦਾ ਹੱਕ ਬਣਦਾ। ਸੋ ਇਹਨਾਂ ਨੂੰ ਬਾਹਰ ਕਰਿਆ ਜਾਵੇ, ਬਾਹਰ ਕੀ ਕਹਿੰਦੇ ਰਿਹਾਈ ਕੀਤੀ ਜਾਵੇ, ਤਾਂ ਕਿ ਇਹ ਵੀ ਜੋ ਇੰਨਾ ਇਹਨਾਂ ਨੇ ਭਰੋਸਾ ਰੱਖਿਆ ਜੁਡੀਸ਼ਰੀ ਦੇ ਵਿੱਚ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਸੋ ਜਿੰਨੇ ਤੁਸੀਂ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀਰੋ ਕਿ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਹੈ, ਜਦੋਂ ਇੱਕ ਸਾਲ ਪੂਰਾ ਹੋਇਆ ਸੀ ਉਸ ਸਮਾਗਮ ਤੇ ਵੀ ਅਸੀਂ ਰੋਪੜ ਇਲਾਕੇ ਤੋਂ ਸੰਗਤਾਂ ਉੱਥੇ ਗਈਆਂ ਸਨ। ਜਦੋਂ ਵੀ ਕੋਈ ਏਦਾਂ ਦੀ ਸਾਡੀ ਕਾਲ ਉੱਥੇ ਤੋਂ ਸਾਡੇ ਕੋਲ ਪਹੁੰਚਦੀ ਹੈ, ਅਸੀਂ ਹਮ ਹਮਾ ਕੇ ਜਾਗਦੀਆਂ ਜ਼ਿਮੀਂਦਾਰਾਂ ਵਾਲੇ ਜਿਹੜੇ ਲੋਕ ਨੇ ਉਹ ਜ਼ਰੂਰ ਉਸ ਕਾਲ ਤੇ ਪਹਿਰਾ ਦਿੰਦੇ ਨੇ। ਅੱਜ ਦੀ ਕਾਲ ਉਹ ਵੀ ਕੌਮੀ ਇਨਸਾਫ ਮੋਰਚੇ ਦੀ ਕਾਲ ਸੀ ਕਿ ਅੱਜ ਤੁਸੀਂ ਜਾਗਦੇ ਜ਼ਿਮੀਂਦਾਰਾਂ ਵਾਲੇ ਉੱਥੇ ਪਹਿਰਾ ਟੋਲ ਫ੍ਰੀ ਕਰਨ ਲਈ ਉੱਥੇ ਪਹੁੰਚੇ। ਪਰ ਸਰਕਾਰਾਂ, ਸਮੇਂ ਦੀਆਂ ਸਰਕਾਰਾਂ ਜਿਹੜੀਆਂ, ਉਹਨਾਂ ਨੂੰ ਕੋਈ ਦਿਖਾਈ ਨਹੀਂ ਦੇ ਰਿਹਾ। ਤੁਸੀਂ ਦੇਖਿਆ ਕਿ ਜਦੋਂ ਕਿਸਾਨੀ ਸੰਘਰਸ਼ ਤੁਰਿਆ ਸੀ, ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਆਪਾਂ ਹੀ ਆਪਣੇ ਵੀਰ ਬੈਠੇ ਸੀ, ਤੇ ਜਦੋਂ ਮੋਦੀ ਦੀ ਧੌਣ ਤੇ ਗੋਡਾ ਰੱਖਿਆ ਸੀ ਤਾਂ ਸਾਲ ਡੇਢ ਸਾਲ ਬਾਅਦ ਜਾ ਕੇ ਕਿਤੇ ਉਹਨੂੰ ਹੋਸ਼ ਆਈ ਤਾਂ ਤਿੰਨ ਕਾਲੇ ਕਾਨੂੰਨ ਉਹਨੂੰ ਰੱਦ ਕਰਨੇ ਪਏ। ਸੋ ਆਪਾਂ ਨੂੰ ਏਦਾਂ ਦੀ ਕੋਈ ਕੌਮੀ ਇਨਸਾਫ ਮੋਰਚੇ ਦੀ ਵੱਡੀ ਕਾਲ ਦੇਣੀ ਪਊਗੀ ਕਿ ਉਹਨਾਂ ਨੂੰ, ਸਰਕਾਰਾਂ ਨੂੰ ਹੋਸ਼ 'ਚ ਲਿਆਉਣ ਲਈ, ਹੋਸ਼ 'ਚ ਕਰਨ ਲਈ ਆਪਾਂ ਨੂੰ ਉਹਨਾਂ ਨੂੰ ਝੁਕਣਾ ਪਵੇ। ਹੋ ਸਕਦਾ ਆਪਾਂ ਨੂੰ ਟੋਲ ਟੈਕਸ ਫਿਰ ਪੱਕੇ ਹੀ ਫ੍ਰੀ ਕਰ ਦੇਣੇ ਪੈਣ, ਤਾਂ ਸਰਕਾਰ ਨੂੰ ਘਾਟਾ ਪਊਗਾ ਜਾ ਕੇ, ਜੋ ਹੈਗਾ ਫੰਡ ਨਹੀਂ ਪਹੁੰਚੂਗਾ ਤਾਂ ਉਹਨਾਂ ਨੂੰ ਸੇਕ ਲੱਗੂਗਾ। ਸੋ ਹੁਣ ਤੱਕ ਸੇਕ ਵੀ ਲੱਗਿਆ ਹੋਇਆ ਹੈ। ਜੇ ਕਿਤੇ ਕੋਈ ਮੋਰਚਾ ਲੱਗਦਾ, ਸਰਕਾਰ ਦੀ ਇੱਕ ਨਾਕਾਮੀ ਹੈ। ਜੇ ਕਿਸੇ ਰੋਸ ਵਜੋਂ ਸੰਗਤ ਬੈਠੀ ਹੈ ਤਾਂ ਸਰਕਾਰ ਦੀ ਇੱਕ ਨਾਕਾਮੀ ਹੈ, ਪੰਜਾਬ ਸਰਕਾਰ ਦੀ, ਸੈਂਟਰ ਸਰਕਾਰ ਦੀ। ਭਗਵੰਤ ਮਾਨ ਸਰਕਾਰ, ਜਿਵੇਂ ਵੀਰ ਨੇ ਦੱਸਿਆ ਕਿ ਜਦੋਂ ਹੋਂਦ 'ਚ ਨਹੀਂ ਆਈ ਸੀ ਤਾਂ ਬੜੇ ਬੜੇ ਵਾਅਦੇ ਕਰਦੇ ਸੀ, ਸਭ ਤੋਂ ਪਹਿਲਾਂ ਅਸੀਂ ਕੌਮੀ ਇਨਸਾਫ ਮੋਰਚੇ ਦੀ ਗੱਲ ਕਰਾਂਗੇ, ਪਰ ਇਹ ਸਰਕਾਰਾਂ ਜਦੋਂ ਬਦਲ ਜਾਂਦੀਆਂ ਨੇ, ਤੁਹਾਡੇ ਵਰਗੇ ਯੋਧਿਆਂ ਨੂੰ ਮੂਹਰੇ ਹੋ ਕੇ ਰੌਲਾ ਪਾ ਕੇ ਹੀ ਆਪਣੇ ਕੰਮ ਕਰਾਉਣੇ ਪੈਣਗੇ। ਸਰਕਾਰ ਭਾਵੇਂ ਕੱਲ੍ਹ ਨੂੰ ਹੋਰ ਵੀ ਆ ਜਾਵੇ, ਉਹਦੇ ਕੋਲ ਜਦੋਂ ਕੁਰਸੀ ਪਹੁੰਚ ਜਾਣੀ ਹੈ ਤਾਂ ਸਰਕਾਰ ਉਹਨੇ ਵੀ ਬਦਲ ਜਾਣਾ। ਪਰ ਤੁਸੀਂ ਜੁਝਾਰੂ ਲੋਕ ਉਸੇ ਗੱਲ ਤੇ ਅੜੇ ਹੋਏ ਆ, ਉਸੇ ਗੱਲ ਤੇ ਅੜੇ ਰਹਿਣਗੇ, ਤੁਸੀਂ ਨਹੀਂ ਬਦਲਣੇ ਵਾਲੇ। ਤੁਹਾਡੀ ਏਦਾਂ ਹੀ ਸਾਥ ਦੀ ਲੋੜ ਹੈ। ਜਿੱਦਾਂ ਵੀ ਕੋਈ ਹੋਰ ਵੀ ਕਾਲ ਆਉਂਦੀ ਹੈ, ਅਸੀਂ ਐਵੇਂ ਹੀ ਹਮ ਹਮ ਆ ਕੇ ਪਹੁੰਚੀਏ।
ਬੰਦੀ ਸਿੰਘ, ਬੰਦੀ ਸਿੰਘ।